ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 2026 ਦੀ ਅੱਜ ਲੋਹੜੀ ਹੈ ਤੇ ਗੁਰੂ ਫਤਿਹ ਸਿੰਘ ਜੀ ਦੀ ਪਹਿਲੀ ਲੋਹੜੀ ਹੈ ਤੇ ਇਹਨਾਂ ਬੱਚਿਆਂ ਵੱਲੋਂ ਵੀ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਅੱਜ ਰਾਤ ਨੂੰ ਅੰਗੀਠਾ ਵੀ ਬਾਲਾਂਗੇ ਤੇ ਇਹਦੇ ਵਿੱਚ ਮੂੰਗਫਲੀ ਰਿਉੜੀਆਂ ਵੀ ਖਾਵਾਂਗੇ ਤੇ ਸਾਰੇ ਜਣੇ ਰਾਤ ਵੇਲੇ ਇੰਜੋਏ ਵੀ ਕਰਾਂਗੇ।
ਲੋਹੜੀ ਦੇ ਮਾਈ ਲੋਹੜੀ, ਖੋਲ੍ਹ ਮਾਈ ਕੁੰਡਾ, ਜਿਵੇਂ ਤੇਰਾ ਮੁੰਡਾ, ਮੁੰਡਾ ਲਿਆ ਆਟਾ, ਆਟੇ ਵਿੱਚ ਲੀਲਣ ਲੱਗੀ, ਘੱਟ ਰੁਪਇਆ 580। ਡੱਕੇ ਡੱਕ ਵਿੱਚ ਰੀਲਾਂ, ਰੀਲ ਵਿੱਚ ਗਾਣਾ, ਲੋਹੜੀ ਲੈ ਕੇ ਜਾਣਾ। ਲੋਹੜੀ ਵੀ ਲੋਹੜੀ ਦੇ ਮਾਈ ਲੋਹੜੀ, ਖੋਲ੍ਹ ਮਾਈ ਕੁੰਡਾ, ਜਿਵੇਂ ਤੇਰਾ ਮੁੰਡਾ। ਆਖੇ ਮੁੰਡਿਆ ਘੈਂਟ, ਘੈਂਟ, ਘੈਂਟ ਵਾਲੇ ਆਏ ਨੇ, ਘੈਂਟ, ਦੋ ਤੀਰ ਚਲਾਏ ਨੇ, ਘੈਂਟ, ਇੱਕ ਤੀਰ ਛੁੱਟ ਗਿਆ, ਘੈਂਟ। ਪੁੱਤਰ ਮੁੰਦਰੀਏ, ਹਾਏ ਤੇਰੇ ਕੋਲ ਵਿਚਾਰਾ, ਹਾਏ ਦੁੱਲਾ ਭੱਟੀ ਵਾਲਾ, ਹਾਏ ਦੁੱਲੇ ਦੀ ਧੀ ਵਿਆਹੀ, ਹਾਏ ਦੂਜੇ ਸ਼ੱਕਰ ਪਾਈ, ਹਾਏ।
ਠੀਕ ਹੈ।
ਹਾਂਜੀ।
ਅੱਛਾ, ਲੋਹੜੀ ਅੱਜ ਹੈ।
ਹਾਂਜੀ।
ਲੋਹੜੀ ਦੀਆਂ ਵਧਾਈਆਂ ਹੋਣ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਤੁਹਾਨੂੰ ਹਾਂ, ਵਧਾਈਆਂ। ਠੀਕ ਹੈ, ਤੇ ਲੋਹੜੀ ਮੰਗਣੀ ਹੁਣ ਸ਼ੁਰੂ ਕਰ ਦਿੱਤੀ ਤੁਸੀਂ, ਹੈਂ?
ਹਾਂਜੀ।
ਕਿਹੜੇ ਕਿਹੜੇ ਘਰ ਚ ਹੋ ਕੇ ਆਏ ਹੋ?
ਇਹ ਤਾਂ ਸ਼ੁਰੂਆਤ ਹੈ ਜੀ। ਤੇ ਇਹ ਆਪਣਾ ਮਹੱਲਾ ਪੂਰਾ ਪਿਆ।
ਪੂਰਾ ਮਹੱਲਾ?
ਹਾਂਜੀ, ਕਸੂਰੀ ਗੇਟ ਦਾ।
ਠੀਕ ਹੈ, ਠੀਕ ਹੈ। ਤੇ ਕਿੰਨੇ ਪੈਸੇ ਬਣ ਗਏ, ਪਹਿਲਾਂ ਮੈਨੂੰ ਦੱਸੋ।
ਇਹ ਤਾਂ 15 ਰੁਪਏ ਜੁੜੇ ਨੇ।
ਦਿਖਾਓ ਕਿਹੜੇ ਆ। ਦਿਖਾਓ, ਦਿਖਾਓ। ਹਾਂ, 15 ਰੁਪਏ।
ਇਹ 10 ਵਾਲਾ ਨੋਟ ਹੈ, ਹਾਂ। ਇੱਕ 5 ਵਾਲੀ ਟੀਫੀ।
ਤੇ ਅੱਛਾ, ਤਾਂ ਇਹ ਪੈਸੇ ਜਿਹੜੇ ਬਣ ਗਏ, ਇਹਨਾਂ ਦਾ ਕੀ ਕਰੋਗੇ ਫਿਰ?
ਅਸੀਂ ਇਹਨਾਂ ਦੇ ਗੁੱਡੇ ਲਿਆਵਾਂਗੇ।
ਵਾਹ ਜੀ ਵਾਹ। ਅੱਛਾ, ਗੱਟੂ।
ਤੇ ਆਪਾਂ ਉਹਦੀ ਲੋਹੜੀ ਵਧੀਆ ਤਰ੍ਹਾਂ ਮਨਾਵਾਂਗੇ।
ਹਾਂ, ਤੇ ਗੁਰਦੁਆਰੇ ਤਿਆਰੀ ਚੱਲਦੀ ਪਈ ਪੂਰੀ?
ਪੂਰੀ ਚੱਲ ਰਹੀ ਹੈ ਮਾਘੀ ਦੀਆਂ ਤਿਆਰੀਆਂ।
ਕੀ ਕੀ ਤਿਆਰੀਆਂ ਕੀਤੀਆਂ ਆਪਣੇ ਗੁਰਦੁਆਰੇ ਲੋਹੜੀ ਦੀਆਂ?
ਲੋਹੜੀ ਦੀਆਂ ਵੀ ਤੇ ਮਾਘੀ ਦੀਆਂ ਵੀ। ਅੱਛਾ। ਬੈਲੂਨ ਲਾਏ ਨੇ, ਲੜੀਆਂ ਲੱਗੀਆਂ ਨੇ, ਸਜਾਵਟ ਹੋਈ ਆ। ਅੱਛਾ। ਤੇ ਮਾਘੀ ਦਾ ਲੰਗਰ ਚੱਲੇਗਾ। ਅੱਛਾ। ਤੇ ਹੁਣ ਅੰਗੀਠੇ ਬਾਲੇ ਹੋਏ ਨੇ ਉੱਥੇ ਲੋਹੜੀ ਦੇ। ਅੱਛਾ। ਤੇ ਕੁੜੀਆਂ ਇਕੱਠੀਆਂ ਹੋਈਆਂ ਹੋਈਆਂ ਲੋਹੜੀ ਜਾਣ ਲਈ ਉੱਥੇ ਗੁਰਦੁਆਰੇ।
ਠੀਕ ਹੈ।
ਤੇ ਰਾਤ ਨੂੰ ਮੁੰਡਿਆਂ ਨੇ ਲੋਹੜੀ ਜਾਣੀ ਹੈ।
ਠੀਕ ਹੈ।
ਜਿਨ੍ਹਾਂ ਘਰੇ ਜਿਵੇਂ ਵਗੈਰਾ ਬੱਚੇ ਹੋਣ, ਇਸ ਤਰ੍ਹਾਂ ਲੋਹੜੀ ਜਾਣੀ ਹੈ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ। ਲੋਹੜੀ ਵੀ ਲੋਹੜੀ, ਜੀਵੇ ਤੇਰੀ ਜੋੜੀ, ਤੇ ਪੈਰਾਂ ਵਿੱਚ ਸਲਾਈਆਂ, ਤੁਸੀਂ ਕਿਹੜੇ ਵੇਲੇ ਦੀਆਂ ਆਈਆਂ।
ਅੱਜ ਫਤਿਹ ਸਿੰਘ ਜੀ ਦੀ ਪਹਿਲੀ ਲੋਹੜੀ ਹੈ ਸਾਡੇ ਫਤਿਹ ਸਿੰਘ ਜੀ ਦੀ। ਤੇ ਸਾਰੇ ਫਤਿਹ ਨੂੰ ਵਿਸ਼ ਕਰੋ ਤੇ ਸ਼ੁਭਕਾਮਨਾ ਦਿਓ। ਹੈਪੀ ਲੋਹੜੀ ਬੋਲੋ।
ਲੋਹੜੀ ਬਈ ਲੋਹੜੀ, ਜੀਵੇ ਤੁਹਾਡੀ ਜੋੜੀ, ਖੋਲ ਮਾਈ ਕੁੰਡਾ, ਜੀਵੇ ਤੁਹਾਡਾ ਮੁੰਡਾ। ਮੁੰਡਾ ਚੜ੍ਹਿਆ ਘੋੜੀ ਤੇ, ਘੋੜੇ ਨੇ ਮਾਰੀ ਲੱਤ, ਮੁੰਡੇ ਜੰਮੇ ਸੱਤ, ਸੱਤਾਂ ਦੀ ਕਮਾਈ ਏ, ਝੋਲੀ ਭਰ ਕੇ ਆਈ ਏ, ਹੈਪੀ ਲੋਹੜੀ ਆਈ ਏ।
ਸਾਰੇ ਘਰੇ ਲੋਹੜੀ ਮੰਗਣ ਜਾਂਦੇ ਹੋ?
ਜੀ।
ਹੈਂ? ਕਿੰਨੇ ਪੈਸੇ ਬਣ ਗਏ? ਜ਼ਿਆਦੇ?
ਮੇਰੇ 140।
140?
140।
ਇੱਕੋ ਜਿੰਨੇ ਹੋ ਗਏ ਤੁਹਾਡੇ? ਠੀਕ, ਇੱਕੋ ਜਿੰਨੇ ਹੋ ਗਏ ਤੁਹਾਡੇ? ਠੀਕ, ਇੱਕੋ ਜਿੰਨੇ ਹੋ ਗਏ ਤੁਹਾਡੇ? ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਕੋਈ ਨਹੀਂ, ਠੀਕ ਹੈ। ਤੇ ਮੇਰੀ ਗੱਲ ਸੁਣੋ, ਇਹ ਜਿਹੜੇ ਤੁਹਾਡੇ ਪੈਸੇ ਜੁੜੇ, ਇਹਨਾਂ ਦਾ ਕੀ ਕਰੋਗੇ ਤੁਸੀਂ?
ਅਸੀਂ ਰੱਖਾਂਗੇ ਸੰਭਾਲ ਕੇ, ਜੋ ਮਨ ਹੋਏਗਾ।
ਉਹਦਾ ਫਿਰ ਸਮਾਨ ਲਓਗੇ, ਕੱਪੜੇ ਲਓਗੇ?
ਕੱਪੜੇ ਲਵਾਂਗੇ।
ਹਾਂ, ਵੈਰੀ ਗੁੱਡ, ਵੈਰੀ ਗੁੱਡ। ਚਲੋ ਸ਼ਾਬਾਸ਼। ਤੂੰ ਵੀ ਮੰਗ ਕੇ ਆਇਆ ਲੋਹੜੀ? ਕਿੱਦਾਂ, ਵਾਧੂ ਮਿਲੇ ਪੈਸੇ?
ਲੈ ਕੇ ਆਵਾਂ?
ਹਾਂ। ਮੂੰਗਫਲੀ, ਰਿਓੜੀਆਂ, ਲੈ ਘਰ ਘਰ ਵੰਡਣ ਜਾਣਾ। ਲਓ ਆਂਟੀ ਨੂੰ ਦਿਓ ਲੋਹੜੀ। ਹਾਂ, ਆਂਟੀ ਲੋਹੜੀ ਮੰਗਣ ਆਈ ਹੈ, ਰੋਟੀ ਤੇ ਆਂਟੀ ਵਾਸਤੇ ਦਿਓ। ਆਪਾਂ ਸਾਰਿਆਂ ਨੂੰ ਜੀ। ਲੋਹੜੀ ਵੰਡਣ ਚੱਲੀਆਂ ਨੇ। ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਖੁਸ਼ੀਆਂ ਭਰਿਆ ਤਿਉਹਾਰ ਹੈ ਜੀ, ਤੇ ਰਲ ਮਿਲ ਕੇ ਮਨਾਓ ਤੇ ਪਰਮਾਤਮਾ ਕਰੇ ਕਿ ਸਾਰਿਆਂ ਦੀ ਜ਼ਿੰਦਗੀ 'ਚ ਚੜ੍ਹਦੀ ਕਲਾ ਰੱਖੇ।
ਲੋਹੜੀ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਹੋਣ। ਸਾਰੇ ਲੱਡੂ ਖਾਓ ਤੇ
ਮੂੰਗਫਲੀ ਰਿਓੜੀਆਂ ਵੀ ਖਾਓ।
ਰਿਓੜੀ ਵੀ ਖਾਓ ਤੇ ਇੰਜੋਏ ਕਰੋ।
ਬਾਏ ਕਰ ਦੋ, ਬਾਏ।
ਬਾਏ ਕਰੋ।
ਬਾਏ ਬਾਏ ਬਾਏ।
ਜਾਣਾ, ਮੰਮਾ ਨੂੰ ਬਾਏ ਕਰੋ।
ਲੈ ਜਾਓ, ਲੈ ਜਾਓ, ਇਹਨਾਂ ਨੂੰ ਨਾਲ ਹੀ ਲੈ ਜਾਓ। ਕਰ ਲੈ। ਓਕੇ, ਬਾਏ। ਬੋਲੋ, ਬੋਲੋ।
ਕਰਕੇ ਦੇ।